ਅੰਤਰਿਮ ਕਮੇਟੀ ਨੇ ਧਾਮੀ ਸਾਹਿਬ ਦੇ ਅਸਤੀਫੇ ਨੂੰ ਰਿਜੈਕਟ ਕੀਤਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਬੜੇ ਕੁਰਬਾਨੀ ਵਾਲੇ, ਇਮਾਨਦਾਰ, ਦਲੇਰ ਤੇ ਕਾਬਲ ਗੁਰਸਿੱਖ ਹਨਗੇ। ਇਹਨਾਂ ਤੇ ਕੌਮ ਨੂੰ ਮਾਣ ਹੈ। ਸੋ ਉਸ ਤੋਂ ਬਾਅਦ ਐਗਜ਼ੈਕਟਿਵ ਉਹਨਾਂ ਦੇ ਪਾਸ ਵੀ ਗਈ ਹੈ ਬੇਨਤੀ ਕਰਨ ਵਾਸਤੇ, ਤੇ ਜੋ ਸਾਡੇ ਵੱਲੋਂ ਵੀ ਅਪੀਲ ਹੈ ਕਿ ਉਹ ਮਨਜ਼ੂਰ ਕਰਨਗੇ ਤੇ ਆਪਣਾ ਆ ਕੇ ਚਾਰਜ ਲੈਣਗੇ, ਤਾਂ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਇਹ ਸੇਵਾ ਧਰਮ ਦੀ ਹੋ ਸਕੇ। ਤੀਸਰਾ ਵੀਰੋ, ਅੱਜ ਇੱਕ ਬਹੁਤ ਕੱਲ੍ਹ ਹੋਲੇ ਮਹੱਲੇ ਤੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ, ਸੰਦੇਸ਼ ਦਿੱਤਾ, ਉਹਦਾ ਜੋ ਸਾਰ ਅੰਸ਼ ਸੀ, ਉਹਨੂੰ ਜੇ ਕਈ ਵਾਰੀ ਸਾਡੇ ਜ਼ਬਾਨੀ ਯਾਦ ਨਹੀਂ ਰਹਿੰਦਾ ਗੱਲਾਂ, ਕਿਉਂਕਿ ਪੋਲਿਟਿਕਸ 'ਚ ਪੈ ਗਏ ਹਾਂ, ਜੇ ਕੋਈ ਪੜ੍ਹਿਆ ਵੀ ਸੀ ਉਹ ਵੀ ਭੁੱਲ ਜਾਂਦਾ। ਸੋ ਗੁਰਬਾਣੀ ਦਾ ਹੈ, "ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ" ਦੇ ਅਨੁਸਾਰ ਸਤਿਕਾਰਯੋਗ ਸਿੰਘ ਸਾਹਿਬ ਜੀ ਨੇ ਹੋਲੇ ਮਹੱਲੇ ਤੋਂ ਸੰਦੇਸ਼ ਦਿੱਤਾ ਏਕਤਾ ਦਾ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਭਰਾਓ, ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ, ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ। ਇਸ ਕਰਕੇ ਆਓ ਆਪਾਂ ਉਸ ਅਪੀਲ ਤੇ ਫੁੱਲ ਚੜ੍ਹਾਉਂਦੇ ਹੋਏ, ਮਾੜਾ ਮੋਟਾ ਮਨਾਂ 'ਚ ਹੁੰਦਾ ਉਹ ਗੱਲਾਂ ਦੂਰ ਕਰੀਏ, ਵੱਡੀਆਂ ਵੱਡੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ, ਆਪਾਂ ਇਕੱਠੇ ਹੋ ਕੇ ਬੈਠੀਏ। ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ 'ਚੋਂ, ਜਿੰਨਿਆਂ ਤੁਹਾਡਾ ਦਿਲ ਕਰੇ ਭਰਤੀ ਕਰੋ। ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗਲਵੱਕੜੀ 'ਚ ਲੈਣਾ ਚਾਹੁੰਦੇ ਹਾਂ, ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ। ਤੀਸਰਾ, ਜੋ ਅੱਜ ਹਾਲਾਤ ਨੇ, ਪਹਿਲਾਂ ਦੇਸ਼ ਦੇ, ਫਿਰ ਸੂਬੇ ਦੇ, ਦੇਸ਼ ਦੇ ਵਿੱਚ ਜਿੱਧਰ ਨੂੰ ਇਹ ਦੇਸ਼ ਜਾ ਰਿਹਾ ਹੈ, ਮਿਨੋਰਟੀਆਂ ਨਾਲ ਧੱਕੇ ਹੋ ਰਹੇ ਨੇ ਔਰ ਫੈਡਰਲ ਸਿਸਟਮ ਟੋਟਲ ਖਤਮ ਕੀਤਾ ਜਾ ਰਿਹਾ ਹੈ। ਔਰ ਜਿਹੜੀ ਨਵੀਂ ਡੀਲਿਮਿਟੇਸ਼ਨ ਹੋ ਰਹੀ ਹੈ, ਉਹਦੇ 'ਚ ਜਿਹੜੇ ਛੋਟੇ ਸੂਬੇ ਨੇ, ਜਿਨ੍ਹਾਂ ਨੇ ਦੇਸ਼ ਵਾਸਤੇ ਭਲਾ ਕੀਤਾ ਹੈ, ਜਿਵੇਂ ਆਪਣੇ ਸੂਬਿਆਂ ਨੇ ਜੋ ਹੈ ਨਸਬੰਦੀ ਵਗੈਰਾ ਕਰਕੇ ਹੋਰ ਤਰੱਕੀ ਦੀਆਂ ਗੱਲਾਂ ਕੀਤੀਆਂ, ਆਬਾਦੀ ਨੂੰ ਕੰਟਰੋਲ ਕੀਤਾ, ਇਵੇਂ ਜੇਕਰ ਜਿਹੜਾ ਦੱਖਣ ਹੈ ਉਹਨਾਂ ਨੇ ਕੀਤਾ। ਸੋ ਦੱਖਣ ਤੇ ਨਾਰਥ ਤਾਂ ਬਿਲਕੁਲ ਹੀ ਖਤਮ ਹੋ ਜਾਣਾ, ਜਿਹੜੀ ਨਵੀਂ ਡੀਲਿਮਿਟੇਸ਼ਨ ਦੀ ਜੋ ਆ ਰਹੀ ਹੈ, ਸਿਸਟਮ ਜੋ ਬਣਾ ਰਹੇ ਹੈ। ਸੋ ਉਹਦੇ ਵਾਸਤੇ ਤੇ ਇਹ ਫੈਡਰਲ ਸਿਸਟਮ ਵਾਸਤੇ ਜਿਹੜਾ ਕਿ ਅਕਾਲੀ ਦਲ ਦਾ ਏਜੰਡਾ ਅਸੀਂ 1962 ਚ ਪਹਿਲਾਂ ਬਟਾਲੇ ਮਤਾ ਪਾਸ ਕੀਤਾ ਕਾਨਫਰੰਸ ਦੇ ਵਿੱਚ, ਫਿਰ 1971 ਚ ਕੀਤਾ, ਜਿਸ ਮਤੇ ਤੇ ਸਾਨੂੰ ਕੁੱਟ ਪੈਂਦੀ ਰਹੀ ਕਿ ਇਹ ਤਾਂ ਖਾਲਿਸਤਾਨ ਮੰਗਦੇ ਨੇ, ਉਹ ਫੈਡਰਲ ਸਿਸਟਮ ਦਾ ਹੀ ਸੀ। ਫਿਰ ਉਹਨੂੰ ਸੋਧ ਕੇ ਜਿਹੜਾ ਇੱਕ ਅੱਧਾ ਲਫ਼ਜ਼ ਜਿਹਨੂੰ ਅਰਥ ਗਲਤ ਕੱਢਦੇ ਸੀ, ਉਹ 1978 ਚ ਲੁਧਿਆਣੇ ਕਾਨਫਰੰਸ ਹੋਈ ਆਲ ਇੰਡੀਆ, ਉਸ ਵੇਲੇ ਪ੍ਰਧਾਨ ਸੀ ਤਲਵੰਡੀ ਸਾਹਿਬ, ਮੁੱਖ ਮੰਤਰੀ ਸੀ ਬਾਦਲ ਸਾਹਿਬ ਔਰ ਚੰਦਰ ਸ਼ੇਖਰ ਜਿਹੜੇ ਬਾਅਦ ਚ ਪ੍ਰਧਾਨ ਮੰਤਰੀ।
ਜੋ ਸੈਕਟਰੀ ਸੀ ਸੀਪੀਆਈਐਮ ਦਾ, ਉਹ ਵੀ ਸਟੇਜ ਤੇ ਬੈਠੇ ਸਨ। ਸਾਰਾ ਸੋਧ ਕੇ ਮਤਾ ਜੋ ਲਿਖਿਆ, ਉਹ ਸਾਡਾ ਫੈਡਰਲ ਸਿਸਟਮ ਦਾ ਹੀ ਸੀ, ਤਾਂ ਕਿ ਕੰਟਰੀ ਹੈ ਜਿਹੜਾ ਜਿੰਨਾ ਚਿਰ ਸਹੀ ਫੈਡਰਲ ਸਿਸਟਮ ਨਹੀਂ ਹੁੰਦਾ, ਉਹ ਗਰੋ ਨਹੀਂ ਕਰ ਸਕਦਾ। ਜਿਵੇਂ ਹੁਣ ਪਹਿਲਾਂ ਹੀ ਟੈਕਸ ਤਾਂ ਕੋਈ ਸੀ ਨਹੀਂ ਸੂਬੇ ਕੋਲੇ, ਛੱਡਿਆ ਹੀ ਕੋਈ ਨਹੀਂ ਸੀ, ਲੇਕਿਨ ਉਸ ਆ ਜੀਐਸਟੀ ਤੋਂ ਬਾਅਦ ਤਾਂ ਬਿਲਕੁਲ ਹੀ ਸੂਬੇ ਬਿਲਕੁਲ ਖਤਮ ਕਰਤੇ, ਮਿਊਨਿਸਪੈਲਿਟੀਆਂ ਬਣਾਤੇ ਨੇ, ਟੈਕਸ ਲਾਉਣ ਨੂੰ ਕੋਈ ਥਾਂ ਹੀ ਨਹੀਂ ਛੱਡਿਆ। ਫਿਰ ਉਹਨੂੰ ਜਦੋਂ ਮਰਜ਼ੀ ਕੀਤਾ ਮੋੜਦੇ ਨੇ, ਦੋ ਦੋ ਤਿੰਨ ਤਿੰਨ ਮਹੀਨੇ ਵਾਪਸ ਨਹੀਂ ਕਰਦੇ। ਸੋ ਇਹਦੇ ਨਾਲ ਜਿਹੜੀ ਫੈਡਰਲ ਸਿਸਟਮ ਤੇ ਬੜੀ ਵੱਡੀ ਚੋਟ ਹੈ, ਇਹਦੇ ਨਾਲ ਵੀ ਚੋਟ ਹੈ ਕਾਨੂੰਨਾਂ ਨਾਲ, ਤੇ ਨਾਲ ਜਿਹੜੀ ਨਵੀਂ ਹੱਦਬੰਦੀ ਆਈ ਉਹਦੇ ਨਾਲ ਉਸ ਤੋਂ ਵੱਡੀ ਚੋਟ ਹੈ, ਕਿਉਂਕਿ ਜਦੋਂ ਗਿਣਤੀ ਤੁਹਾਡੀ ਮੈਂਬਰ ਪਾਰਲੀਮੈਂਟਾਂ ਦੀ ਘਟ ਗਈ, ਉਸ ਮੁਤਾਬਕ ਇਕੱਲੇ ਯੂਪੀ ਚੋਂ 150 ਮੈਂਬਰ ਬਣ ਜਾਣਾ ਤੇ ਪੰਜਾਬ ਹਰਿਆਣਾ ਵੱਧ ਤੋਂ ਵੱਧ ਸਾਰਿਆਂ ਦੇ ਇੱਕੋ ਜਿਹੇ, ਹਰਿਆਣੇ ਦੇ ਵੀ 18 ਹੋ ਜਾਣੇ, ਸਾਡੇ ਵੀ 18 ਹੋ ਜਾਣੇ ਨੇ, ਜਿਹੜੇ ਕਿ ਉਹਨਾਂ ਦੇ ਪਹਿਲਾਂ 9 ਸੀ, ਸਾਡੇ 13 ਸੀ। ਸੋ ਇੰਨੀਆਂ ਵੱਡੇ ਘਾਟੇ ਜਿਹੜੇ ਸਾਨੂੰ ਪੈਣੇ ਨੇ, ਉਹ ਦੋਨਾਂ ਚੀਜ਼ਾਂ ਤੇ ਉੱਥੇ ਜਿਹੜੀ ਹੈ ਬਹਿਸ ਹੋਣੀ ਹੈ। ਅਸੀਂ ਉਸ 'ਚ ਪਾਰਟੀ ਵੱਲੋਂ ਮੈਂ ਤੇ ਚੀਮਾ ਸਾਹਿਬ ਉੱਥੇ ਜਾਵਾਂਗੇ। ਉਹ 22 ਤਰੀਕ ਨੂੰ ਹੋ ਰਹੀ ਹੈ ਕਾਨਫਰੰਸ, ਉਹ 27 ਪਾਰਟੀਆਂ ਸੱਦੀਆਂ ਨੇ। ਇਹ ਦੇਸ਼ ਦਾ ਮਸਲਾ ਜਿਸ ਤੇ ਮੈਂ ਧੰਨਵਾਦ ਕਰਦਾ ਦੇਸ਼ ਦੇ ਉਹਨਾਂ ਪਾਰਟੀਆਂ ਦਾ ਕਿ ਪਹਿਲਾਂ ਅਸੀਂ ਇਕੱਲੇ ਲੜਦੇ ਸੀ, 1962 ਤੋਂ ਲੜਨ ਲੱਗੇ ਸੀ ਤੇ ਸਾਨੂੰ ਕਹਿੰਦੇ ਸੀ ਖਾਲਿਸਤਾਨ ਮੰਗਦੇ ਨੇ। ਹੌਲੀ ਹੌਲੀ ਸਾਡਾ ਡੀਐਮਕੇ ਨੇ ਸਾਥ ਦਿੱਤਾ, ਫਿਰ ਸਾਡਾ ਸਾਥ ਇੱਕ ਹੋਰ ਪਾਰਟੀ ਸੀ ਉਹਨਾਂ ਨੇ ਦਿੱਤਾ, ਦੋ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਸੀ ਪਹਿਲਾਂ, ਸੀਪੀਐਮ ਨੇ ਦਿੱਤਾ ਸੀ। ਤੇ ਲੇਕਿਨ ਅੱਜ ਉਹ ਪਾਰਟੀਆਂ ਜਿਹੜੀਆਂ ਸਾਨੂੰ ਕੁੱਟਦੀਆਂ ਸੀ, ਕਾਂਗਰਸ ਵਗੈਰਾ, ਅੱਜ ਉਹ ਵੀ ਆ ਕੇ ਉੱਥੇ ਖੜ੍ਹ ਗਈਆਂ ਨੇ ਕਿ ਹਾਂ ਮਾਰਤਾ ਦੇਸ਼ ਦਾ ਇਹ ਨਹੀਂ ਚੱਲ ਸਕਦਾ। ਮਿਨੋਰਟੀ ਨਾਲ ਵੀ ਇਹੀ ਪਹਿਲਾਂ ਅਸੀਂ ਕਹਿੰਦੇ ਸੀ, ਹੁਣ ਸਾਰੇ ਕਹਿਣ ਲੱਗੇ ਸਾਰੀਆਂ ਪਾਰਟੀਆਂ। ਹੁਣ ਦੇਖੋ ਮਿਨੋਰਟੀ ਦੇ ਧੱਕੇ ਦਾ, ਤੁਸੀਂ ਮਨੀਕਰਨ ਸਾਹਿਬ ਬਹੁਤ ਪਵਿੱਤਰ ਜਗ੍ਹਾ ਹੈ, ਜਿੱਥੇ ਹਰ ਸਿੱਖ ਜਾਂਦਾ, ਹਰ ਪੰਜਾਬੀ ਜਾਂਦਾ ਹੈ। ਪੰਜਾਬ ਦੀ ਕਲਚਰ ਤਾਂ ਜਿਹੜੀ ਹੈਗੀ ਉਹ ਤਾਂ ਹੈ ਹੀ ਐਸੀ ਕਲਚਰ ਕਿ ਗੁਰੂਆਂ ਨੇ ਤਾਂ ਚਾਰ ਦਰਵਾਜ਼ੇ, ਕੋਈ ਨਾ ਮੁਸਲਮਾਨ, ਨਾ ਹਿੰਦੂ, ਨਾ ਈਸਾਈ, ਸਿੱਖ, ਸਭ ਨੂੰ ਬਰਾਬਰ ਰੱਖਿਆ। ਕਿਸੇ ਨੂੰ ਕਿਹਾ ਹੀ ਨਹੀਂ ਵੀ ਕੋਈ ਮਾੜਾ, ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ, ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਭ 'ਚ ਵਸਦਾ ਹੈ। ਸਾਨੂੰ ਸਾਂਝੀਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ। ਹਿੰਦੂ ਨਾ ਈਸਾਈ, ਸਿੱਖ ਸਭ ਨੂੰ ਬਰਾਬਰ ਰੱਖਿਆ, ਕਿਸੇ ਨੂੰ ਕਿਹਾ ਹੀ ਨਹੀਂ ਵੀ ਕੋਈ ਮਾੜਾ, ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ, ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਭ 'ਚ ਵਸਦਾ ਹੈ। ਸਾਨੂੰ ਸਾਂਝੀਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ ਹੈ। ਅਸੀਂ ਉਹ ਮਨੀਕਰਨ ਸਾਹਿਬ ਐਡਾ ਪਵਿੱਤਰ ਸਥਾਨ ਹੈ, ਉੱਥੇ ਬੱਚੇ ਗਏ ਨੇ, ਛੋਟੇ ਬੱਚੇ ਨੇ, ਹੋ ਸਕਦਾ ਕੋਈ ਮਾੜਾ ਮੋਟਾ ਜੈਕਾਰਾ ਛੱਡਤਾ ਹੋਵੇ, ਸਾਡੇ ਜੈਕਾਰੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਹ ਜੈਕਾਰੇ ਨੇ। ਉੱਥੋਂ ਦੇ ਲੋਕ ਹੀ ਪੈ ਗਏ, ਨਾਲ ਪੁਲਿਸ ਰਲ ਗਈ, ਕੁੱਟਮਾਰ ਕੀਤੀ, ਉਹਨਾਂ ਦੀਆਂ ਪੱਗਾਂ, ਦਸਤਾਰਾਂ, ਹੋਰ ਬੁਰਾ ਹਾਲ ਕੀਤਾ। ਸੋ ਇਸ ਤਰ੍ਹਾਂ ਜਿਹੜੇ ਇਹ ਹਮਲੇ ਹੋ ਰਹੇ ਨੇ, ਕਦੇ ਇੱਥੇ ਹੋ ਜਾਂਦੇ ਨੇ, ਕਦੇ ਉੱਪਰ ਜਾ ਕੇ ਮਨਾਲੀ ਹੋ ਜਾਂਦੇ ਨੇ, ਕਦੇ ਕਿਤੇ। ਮੈਂ ਤਾਂ ਹੈਰਾਨ ਹੈ ਕਿ ਕਿਸ ਤਰ੍ਹਾਂ ਕੋਈ, ਜੇ ਇਹਨਾਂ ਨੂੰ ਡਰ ਹੋਵੇ ਤਾਂ ਕਿਸੇ ਦੀ ਕੀ ਤਾਕਤ ਹੈ ਕਰ ਜੇ ਦੋ ਬੰਦੇ ਲੜ ਪੈਣ, ਲੇਕਿਨ ਹਜੂਮ ਇਕੱਠਾ ਹੋ ਕੇ ਪੈ ਜੇ। ਸੋ ਬਹੁਤ ਦੁੱਖ ਹੈ ਕਿ ਮਿਨੋਰਟੀ ਦੇ ਜਿਹੜੇ ਹਮਲੇ ਹੈ ਇਹ ਸਾਰੇ ਦੇਸ਼ 'ਚ ਹੈ, ਪਹਿਲਾਂ ਇੱਧਰ ਨਹੀਂ ਸੀ। ਇਹ ਧਰਤੀ ਇਹੀ ਜਿਹੀ, ਇੱਥੇ ਬਲੂ ਸਟਾਰ ਹੋਇਆ, ਇੱਕ ਦੁਕਾਨ ਕਦੇ ਕੋਈ ਦੱਸ ਦਿਓ। ਅਸੀਂ ਲੱਖਾਂ ਲੱਖਾਂ ਦੇ ਮੁਜ਼ਾਹਰੇ ਦਿੱਲੀ ਕਰਦੇ ਰਹੇ, ਇੱਕ ਰੇਹੜੀ ਵਾਲੇ ਤੋਂ ਮੂੰਗਫਲੀ ਨਹੀਂ ਕੋਈ ਚੱਕਦਾ। ਅਕਾਲੀ ਦਲ ਦਾ ਵਿਚਾਲੇ ਆ ਕੇ ਰੇਹੜੀਆਂ ਲਾ ਲੈਂਦੇ ਨੇ, ਹੋਰ ਪਾਰਟੀ ਆਵੇ ਸਭ ਕੁਝ ਲੁੱਟ ਕੇ ਲੈ ਜਾਂਦੇ ਨੇ। ਇਤਿਹਾਸ ਹੈ ਅਕਾਲੀ ਦਲ ਦਾ, ਕਿਉਂਕਿ ਗੁਰੂਆਂ ਦੇ ਸੰਦੇਸ਼ ਤੇ ਚੱਲਦਾ। ਸੋ ਤੀਸਰਾ ਇਹ ਹੈ, ਚੌਥਾ ਵੀਰੋ ਜਿਹੜੀ ਹੈ ਕਿ ਅਸੀਂ ਜਿਹੜਾ ਪੰਜਾਬ ਹੈ, ਇਹਦੇ ਸਾਨੂੰ ਇਹ ਪੰਜਾਬ ਕੋਈ ਇਕੱਲਾ ਕਿਸੇ ਇੱਕ ਦਾ ਨਹੀਂ, ਇਹ ਸਾਰੇ ਸਭ ਲੋਕਾਂ ਦਾ ਪੰਜਾਬ ਹੈ, ਪੰਜਾਬੀਆਂ ਦਾ ਪੰਜਾਬ ਹੈ। ਇਹ ਗੁਰੂਆਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਇਸ ਧਰਤੀ ਤੇ ਮੰਦਰ ਤੇ ਹਮਲਾ ਹੋਵੇ, ਮਸਜਿਦ ਦਾ ਝਗੜਾ ਪੈ ਜੇ, ਗੁਰਦੁਆਰਾ ਸਾਹਿਬ ਤੇ ਤਾਂ ਹੋ ਹੀ ਜਾਂਦੇ ਸੀ। ਇੱਕ ਕੋਈ ਸਾਜ਼ਿਸ਼ ਹੈ ਬੜੀ ਵੱਡੀ। ਹੁਣ ਉੱਥੇ ਅੰਮ੍ਰਿਤਸਰ ਸਾਹਿਬ ਮੰਦਰ ਤੇ ਹਮਲਾ ਹੋਣਾ, ਇਹ ਸਾਜ਼ਿਸ਼ ਹੈ, ਕੋਈ ਐ ਨਹੀਂ ਕਿਸੇ ਨੇ ਊਂ ਹੀ ਐ ਸੁੱਟਤਾ। ਪਹਿਲਾਂ ਅੰਬੇਦਕਰ ਦਾ ਬੁੱਤ ਤੋੜਨਾ, ਉਹ ਵੀ ਕੋਈ ਬਗੈਰ ਸਾਜ਼ਿਸ਼ ਦੇ ਨਹੀਂ, ਨਿੱਕੀ ਜਿਹੀ ਗੱਲ ਨਹੀਂ ਸੀ। ਫਿਰ ਇੱਥੇ ਲੁਧਿਆਣੇ 'ਚ ਮੁਸਲਮਾਨਾਂ ਤੇ ਜਿਹੜੀ ਬਾਹਰ ਪ੍ਰਵਾਸੀ ਸੀ ਉਹਨਾਂ ਦਾ ਝਗੜਾ ਹੋਣਾ, ਇਹ ਅੱਗੇ ਨਿੱਕੇ ਨਿੱਕੇ ਗੱਲਾਂ ਹੁੰਦੀਆਂ ਸੀ, ਕੋਈ ਦੋ ਬੰਦੇ ਹੋ ਗਏ, ਮਿਟ ਗਈ ਗੱਲ। ਇਹਨਾਂ ਨੂੰ ਵੱਡਾ ਝਗੜਾ ਬਣਾਉਣਾ, ਇਹਨਾਂ ਦੇ ਪਿੱਛੇ ਏਜੰਸੀਆਂ ਦੇ ਹੱਥ ਨੇ। ਇਹ ਦੁਬਾਰਾ ਦੇਸ਼ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਲਿਆ ਰਹੇ ਨੇ, ਸਾਨੂੰ ਬਹੁਤ ਵੱਡਾ ਦੁੱਖ ਹੈ। ਮੈਂ ਟੋਟਲ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਭਰਾਵੋ, ਇਹ ਗੁਰੂਆਂ ਦੀ ਧਰਤੀ ਹੈ। ਜੋ ਗੁਰੂ ਨਾਨਕ ਦੇਵ ਜੀ ਪੈਦਲ ਚੱਲ ਕੇ, ਇਹ ਖੂੰਡੀ ਹੱਥ 'ਚ ਫੜ ਕੇ ਤੇ ਕੱਸ ਫੜ ਕੇ ਤੇ ਸਾਰੇ ਦੁਨੀਆ 'ਚ ਫਿਰਿਆ, ਭਰਮਣ ਕੀਤਾ ਔਰ ਉਹਨਾਂ ਥਾਵਾਂ ਤੇ ਗਿਆ ਜਿੱਥੇ ਵਿਰੋਧੀ ਖਿਆਲਾਂ ਦੇ ਬੰਦੇ ਸਨ, ਉੱਥੇ ਜਾ ਕੇ ਪਿਆਰ ਨਾਲ ਉਹਨਾਂ ਨੂੰ ਸੰਦੇਸ਼ ਦੇ ਕੇ ਆਪਣੇ ਮੱਤ ਦਾ ਬਣਾ ਕੇ ਪਰਮਾਤਮਾ ਇੱਕ ਹੈ, ਕੋਈ ਕੁਛ ਅੱਲਾ ਕਹੋ, ਕੋਈ ਵਾਹਿਗੁਰੂ, ਕੋਈ ਰਾਮ ਕਹੋ, ਕੋਈ ਗੋਡ ਕਹੋ। ਉਸ ਗੁਰੂਆਂ ਦੀ ਧਰਤੀ ਤੇ ਅੱਜ ਇਹ ਮੰਦਰ ਤੇ ਹਮਲਾ ਹੋਵੇ, ਮੁਸਲਮਾਨ ਦੂਸਰੇ ਹਿੰਦੂ ਦਾ ਝਗੜਾ ਹੋਵੇ, ਕਿਸੇ ਗੁਰਦੁਆਰਾ ਸਾਹਿਬ ਤੇ 10 ਸਾਲ ਦੇ ਹੋਏ ਹੀ ਜਾਂਦੇ ਨੇਗੇ। ਇੱਕ ਬੜੀ ਵੱਡੀ ਪਲਾਨ ਹੈ ਕਿ ਕਿਵੇਂ ਉਜਾੜਨਾ ਹੈ। ਮੈਂ ਦੇਸ਼ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਸੂਬੇ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਤਮਾਸ਼ਾ ਨਾ ਦੇਖੋ, ਇੱਕ ਬਹੁਤ ਵੱਡਾ ਦੇਸ਼ ਦਾ ਨੁਕਸਾਨ ਹੋ ਰਿਹਾ ਜਿਹੜਾ ਤੁਸੀਂ ਪਛਤਾਓਗੇ ਬਾਅਦ ਦੇ ਵਿੱਚ। ਇਹ ਦੇਸ਼ ਕਿਸੇ ਵੇਲੇ ਐਂ ਟੁੱਟਿਆ ਸੀ ਜਿਹਦੇ ਇੰਨੇ 600 700 ਟੁਕੜੇ ਹੋਏ ਸੀ, ਫਿਰ ਗੁਲਾਮੀ 700 ਸਾਲ ਰਹੀ। ਇਸ ਗੁਲਾਮੀ ਨੂੰ ਤੋੜਨ ਵਾਸਤੇ ਵੀ ਹਿਸਟਰੀਆਂ ਪੜ੍ਹੋ। ਪਹਿਲਾਂ ਜੇ ਗੁਲਾਮੀ ਤੋੜੀ ਆ, ਮੁਗਲਾਂ ਨਾਲ ਲੜੇ ਨੇ ਸਾਡੇ ਗੁਰੂ, ਕਿਸੇ ਦੀ ਜ਼ਰੂਰਤ ਨਹੀਂ ਸੀ ਪਈ ਲੜਨ ਦੀ। ਅੰਗਰੇਜ਼ਾਂ ਨਾਲ ਲੜੇ ਨੇ ਸਾਡੇ ਬਜ਼ੁਰਗ, ਕਿਸੇ ਦੀ ਜ਼ਰੂਰਤ ਨਹੀਂ ਸੀ। ਜੇ ਇੱਥੇ ਅੰਗਰੇਜ਼ ਹਰਾਇਆ ਤਾਂ ਪੰਜਾਬ ਦੀ ਧਰਤੀ ਤੇ ਰਿਹਾ ਸੀ ਅੰਗਰੇਜ਼, ਔਰ 100 ਸਾਲ ਇੱਥੇ, 99 ਸਾਲ ਰਿਹਾ, ਬਾਕੀ ਦੇਸ਼ 300 ਸਾਲ ਰਿਹਾ। ਅੱਜ ਵੀ ਜੇ ਐਮਰਜੈਂਸੀ ਲੜਾਈ ਆ, ਸਾਰੇ ਲੋਕ ਅੰਦਰ ਚਲੇ ਗਏ ਸਨ, ਚੁੱਪ ਹੋ ਗਿਆ ਸੀ ਦੇਸ਼। ਮੈਨੂੰ ਪਤਾ ਹੈ, ਮੈਂ ਉਸ ਵੇਲੇ ਐਮਐਲਏ ਸਾਂ 1972, ਜਦੋਂ 74 ਚ, 75 ਚ ਐਮਰਜੈਂਸੀ ਲੱਗੀ, ਸਾਡੀ ਸੱਤ ਅੱਠ ਸੀਨੀਅਰ ਬੰਦਿਆਂ ਦੀ ਮੀਟਿੰਗ ਹੋਈ, ਜਿਨ੍ਹਾਂ 'ਚ ਅਸੀਂ ਤਾਂ ਛੋਟੇ ਸਾਂ, ਲੇਕਿਨ ਐਮਐਲਏ ਕਰਕੇ ਮੈਂ ਵਿੱਚ ਸਾਂ ਉਸ ਮੀਟਿੰਗ ਦੇ, ਜੇ ਟੌਹੜਾ ਸਾਹਿਬ, ਬਾਦਲ ਸਾਹਿਬ, ਬਰਨਾਲਾ ਜੀ, ਤਲਵੰਡੀ ਸਾਹਿਬ, ਜਥੇਦਾਰ ਤੁੜ ਸਾਹਿਬ ਪ੍ਰਧਾਨ ਸੀ। 2-3 ਘੰਟੇ ਸਾਹਿਬ, 4 ਘੰਟੇ ਸ਼ਾਇਦ ਬਹਿਸ ਹੋਈ। 4 ਘੰਟੇ ਤੋਂ ਬਾਅਦ ਕਿਹਾ ਕਿ ਅਬ ਸਾਰਾ ਦੇਸ਼ ਚੁੱਪ ਆ, ਆਪਾਂ ਇਕੱਲੇ ਕਿਉਂ ਪੰਗਾ ਲੈਂਦੇ ਹਾਂ? ਤਾਂ ਅੱਜ ਚਲੇ ਗਏ ਸਾਰੇ ਇਸ ਧਰਤੀ ਤੋਂ। ਬਾਦਲ ਸਾਹਿਬ ਬੋਲੇ ਆਖਰ ਵੇਲੇ, ਉਹ ਕਹਿੰਦੇ ਵੀ ਚਲੋ ਠੀਕ ਹੈ, ਤਾਂ ਆਪਾਂ ਕੌਮ ਨੂੰ ਨਾ ਧੱਕੋ, ਲੇਕਿਨ ਇਹ ਗੁਲਾਮੀ ਹੈ ਦੂਜੀ, ਇਸ ਕੌਮ ਦਾ ਹਿੱਸਾ ਜ਼ਰੂਰ ਪਾਉਣਾ ਹੈ। ਆਪਾਂ ਨੂੰ ਫੜਿਆ ਨਹੀਂ, ਉਹ ਜੈ ਪ੍ਰਕਾਸ਼ ਨਾਰਾਇਣ ਦੀ ਮੀਟਿੰਗ ਦਿੱਲੀ ਹੋ ਰਹੀ ਸੀ, ਬਾਕੀ ਲੀਡਰ ਫੜ ਲਏ, ਟੌਹੜਾ ਸਾਹਿਬ ਤੇ ਬਾਦਲ ਸਾਹਿਬ ਛੱਡ ਤੇ, ਉਹ ਦੋਨੇ ਆ ਗਏ।
ਇੱਥੇ ਆ ਕੇ ਅਗਲੇ ਦਿਨ ਮੀਟਿੰਗ ਕੀਤੀ ਤਾਂ ਖਿਆਲ ਆਏ, ਮੈਂ ਨਾਂ ਨਹੀਂ ਲੈਣਾ, ਅੱਡ ਅੱਡ ਖਿਆਲ ਆਏ, ਬਹੁਤ ਸੰਮਤੀ ਖਿਆਲ ਆਏ ਕਿ ਨਹੀਂ, ਸਾਰਾ ਦੇਸ਼ ਚੁੱਪ ਆ, ਆਪਾਂ ਇਕੱਲੇ ਕਿਉਂ ਪੰਗਾ ਲੈਂਦੇ ਹਾਂ, ਕਿਉਂ ਕੌਮ ਨੂੰ ਮਰਵਾਉਂਦੇ ਹਾਂ, ਆਪਾਂ ਨੂੰ ਕਿਹੜਾ ਪੁੱਛ ਦੇਣਗੇ। ਬਸ ਕਹਿੰਦੇ ਨਹੀਂ, ਇਹ ਦੂਜੀ ਗੁਲਾਮੀ ਹੈ, ਜੇ ਇਸ 'ਚ ਆਪਾਂ ਹਿੱਸਾ ਨਾ ਲਿਆ ਆਪਾਂ ਗੁਲਾਮੀ ਵਾਲੇ ਪਾਸੇ ਖੜ੍ਹ ਜਾਂਗੇ। ਇਸ ਕਰਕੇ ਤੁਸੀਂ ਇਹ ਕਰੋ, ਠੀਕ ਹੈ, ਮੈਂ ਮੁੱਖ ਮੰਤਰੀ ਰਿਹਾ, ਮੈਂ ਕਿਉਂਕਿ ਸਟੇਟ ਦੀ ਸੇਵਾ ਵੱਡੀ ਮੇਰੀ ਸੀ, ਮੈਨੂੰ ਇਕੱਲੇ ਨੂੰ ਜਾਣ ਦੀ ਇਜਾਜ਼ਤ ਦੇ ਦਿਓ। ਤਾਂ ਉਹ ਅਸੀਂ ਪੰਜ ਬੰਦਿਆਂ ਦਾ, ਪੰਜ ਪੰਜ ਦਾ ਮੋਰਚਾ ਲਾਇਆ। ਫਿਰ ਉਸ ਤੋਂ ਬਾਅਦ ਵੱਡਾ ਮੋਰਚਾ ਲੱਗਿਆ, ਬਾਹਰੋਂ ਦੇਣ ਲੱਗੇ, ਬਾਹਰੋਂ ਪਹਿਲੀ ਗ੍ਰਿਫਤਾਰੀ ਮੈਂ ਦਿੱਤੀ 175 ਬੰਦਿਆਂ ਨਾਲ, ਲੇਕਿਨ ਪੰਜ ਬੰਦੇ ਰੱਖੇ ਮੇਰੇ ਨਾਲ ਵੀ। ਸੋ ਉਸ ਵੇਲੇ ਇਹ ਹਾਲਾਤ ਸੀ। ਇਹਨਾਂ ਹਾਲਾਤਾਂ 'ਚ ਕਿਸੇ ਵੇਲੇ ਵੀ ਲੜੇ ਤਾਂ ਦੇਸ਼ 'ਚ ਜਦੋਂ ਚੁੱਪ ਛਾ ਜਾਂਦੀ ਸੀ, ਅਕਾਲੀ ਦਲ ਲੜਦੇ ਰਹੇ। ਔਰ ਜੈ ਪ੍ਰਕਾਸ਼ ਨਾਰਾਇਣ ਨੇ ਕਿਹਾ ਸੀ ਕਿ ਇਹ ਆਜ਼ਾਦੀ ਦੀ ਜੰਗ ਵੀ ਜਿਵੇਂ ਪਹਿਲੀ ਜੰਗ ਸੀ, ਇਹ ਜੰਗ ਵੀ ਸਿੱਖਾਂ ਨੇ ਜਿੱਤੀ ਹੈ, ਅਕਾਲੀ ਦਲ ਨੇ ਜਿੱਤੀ ਹੈ। ਇਹ ਜੈ ਪ੍ਰਕਾਸ਼ ਨਾਰਾਇਣ ਨੇ ਇਹ ਆਪ ਕਿਹਾ ਸੀ ਸਟੇਜ ਤੇ, ਕਿਉਂਕਿ ਉਦੋਂ ਉਹ ਵੱਡਾ ਲੀਡਰ ਸੀ ਇਸ ਅਗਵਾਈ ਦਾ। ਸੋ ਵੀਰੋ, ਉਹ ਪਾਰਟੀ ਜਿਹੜੀ ਹੈਗੀ, ਅਸੀਂ ਕਿਸੇ ਦੇ ਕੋਈ, ਅਸੀਂ ਕੋਈ ਕਿਸੇ ਨੂੰ ਜਨਤਾ ਰਾਜ ਦੇਵੇ ਚੰਗੀ ਗੱਲ ਹੈ, ਲੇਕਿਨ ਰਾਜ ਕਰਨ ਦਾ ਤਰੀਕਾ ਚਾਹੀਦਾ ਕਿ ਉਹ ਅਮਨ ਸ਼ਾਂਤੀ ਹੋਵੇ, ਹਰ ਨੂੰ ਇੱਕ ਨੂੰ ਹੋਵੇ ਕਿ ਮੈਂ ਸੇਫ ਹਾਂ, ਮੇਰੀ ਇੱਜ਼ਤ ਹੋਵੇ। ਇਹ ਚੀਜ਼ਾਂ ਜਿਹੜੀਆਂ ਰਾਜ ਹੋਣੀਆਂ, ਮੈਂ ਕਿਸੇ ਦੂਸਰੇ ਪਾਸੇ ਨਹੀਂ ਜਾਂਦਾ ਕਿ ਇੱਥੇ ਕੀ ਹੋ ਰਿਹਾ ਕੀ ਨਾ, ਲੇਕਿਨ ਆਹ ਤਾਂ ਬੜੇ ਵੱਡੇ ਮਸਲੇ ਹੈ। ਤੁਹਾਨੂੰ ਅਸੀਂ ਸੋਨੇ ਦੀ ਥਾਲੀ 'ਚ ਪਾ ਕੇ ਖਾਣਾ ਦੇ ਦਿੰਦੇ ਹਾਂ ਵਧੀਆ ਜੋ ਮੰਗੋ, ਲੇਕਿਨ ਨਾਲ ਬੰਦੂਕ ਵਾਲਾ ਖੜ੍ਹਾ ਦਿੰਦੇ ਹਾਂ, ਦੇਖੋ ਲੰਘ ਜੂਗੀ ਬੁਰਕੀ ਤੁਹਾਡੇ। ਲਾਅ ਐਂਡ ਆਰਡਰ, ਅਮਨ ਸ਼ਾਂਤੀ ਪਹਿਲਾ ਹੈਗਾ। ਇਸ ਕਰਕੇ ਭਾਈਚਾਰਕ ਸਾਂਝ, ਇਹ ਚੀਜ਼ਾਂ ਸਾਡੀਆਂ ਜਿਹੜੀਆਂ ਸਾਰੀਆਂ ਜ਼ਰੂਰੀ ਹੋਣੀਆਂ ਚਾਹੀਦੀਆਂ, ਜਿਨ੍ਹਾਂ ਦੇ ਅਸੀਂ ਹਮੇਸ਼ਾ ਮਦਈ ਰਹੇ ਹਾਂ, ਫੈਡਰਲ ਸਿਸਟਮ ਦੇ ਮਦਈ ਰਹੇ ਹਾਂ, ਭਾਈਚਾਰਕ ਸਾਂਝ ਦੇ ਮਦਈ ਰਹੇ ਹਾਂ। ਔਰ ਇਹ ਸਾਨੂੰ ਗੁਰੂਆਂ ਤੋਂ ਸਬਕ ਮਿਲਿਆ, ਸਾਡਿਆਂ ਤੋਂ ਵਡੇਰਿਆਂ ਤੋਂ ਸਬਕ ਮਿਲਿਆ, ਅਸੀਂ ਉਸ ਤੇ ਚੱਲਦੇ ਹਾਂ। ਕਈ ਵਾਰੀ ਕਹੇ ਜੀ ਜੇ ਤਾਂ ਜੀ ਵੋਟਾਂ ਘੱਟ ਜੀ, ਹੁਣ ਪੁੱਛੋ ਨਾ, ਇਹ ਕਦੇ ਭਗਤ ਸਿੰਘ ਨਾਲ ਵੋਟਾਂ ਸੀ ਜਦੋਂ ਸ਼ਹੀਦੀ ਦਿੱਤੀ ਸੀ? ਸੁਭਾਸ਼ ਚੰਦਰ ਨਾਲ ਵੋਟਾਂ ਸੀ ਜਦੋਂ ਸ਼ਹੀਦੀ ਦਿੱਤੀ ਸੀ? ਲੋਕ ਵੋਟਾਂ ਘੱਟ ਹੈ ਜੀ। ਵੋਟਾਂ ਲੋਕ ਲਾਲਚੀ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਮੈਂ ਵਜ਼ੀਰ ਬਣਨਾ, ਜਿਸ ਨੇ ਕੁਰਬਾਨੀ ਦੇਣੀ ਹੈ ਭਗਤ ਸਿੰਘ ਵਰਗਿਆਂ ਨੇ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਬਾਅਦ ਚ ਅਸੀਂ ਆਜ਼ਾਦੀ ਮਿਲੀ ਤਾਂ ਅਸੀਂ ਵਜ਼ੀਰ ਬਣਨਾ ਕਿ ਨਾ ਬਣਨਾ। ਇਸ ਕਰਕੇ ਜੇ ਇਹ ਕੁਰਬਾਨੀ ਵਾਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਮੈਂ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ ਔਰ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਗੁਰੂ ਦੇ ਰਸਤੇ ਤੇ ਚੱਲਦੇ ਹੋਈਏ, ਪੰਜਾਬ ਬਚਾਈਏ, ਦੇਸ਼ ਬਚਾਈਏ ਔਰ ਆਪਣੀ ਗੈਰਤ ਨਾਲ ਜਿਹੜਾ ਆਪਣੇ ਵੱਡੇ ਜਿਉਏ ਸੀ ਉਸ ਨਾਲ ਜਿਉਣਾ ਸਿੱਖੀਏ। ਨਸ਼ੇ ਛੱਡੋ, ਲੜਾਈ ਫਸਾਦ ਛੱਡੋ, ਬੁਰਾਈਆਂ ਛੱਡੋ ਔਰ ਗੁਰਬਾਣੀ ਦੇ ਲੜ ਲੱਗ ਕੇ ਜਾਂ ਜੋ ਵੀ ਕੋਈ ਗੀਤਾ ਪੜ੍ਹਦਾ ਹੈ, ਕੋਈ ਕੁਰਾਨ ਪੜ੍ਹਦਾ, ਆਪਣਾ ਪੜ੍ਹੋ ਧਰਮ, ਲੇਕਿਨ ਉਸ ਧਰਮ ਦੀ ਆਸਥਾ ਕੀ ਕਹਿੰਦੀ ਹੈ ਕਿ ਮਾਨ ਤੇ ਸਨਮਾਨ ਨਾਲ ਰਹੋ, ਗਰੀਬ ਦੀ ਰੱਖਿਆ ਕਰੋ ਔਰ ਜ਼ੁਲਮ ਦੇ ਖਿਲਾਫ ਲੜੋ। ਇਹ ਸਾਡੇ ਗੁਰੂ ਦੀ ਸਿੱਖਿਆ ਹੈ, ਉਹਦੇ ਮੁਤਾਬਕ ਅਸੀਂ ਲੜਨਾ। ਇਸ ਕਰਕੇ ਤੁਸੀਂ ਸਾਰੇ ਆਏ ਹੋ, ਮੈਂ ਤੁਹਾਡਾ ਧੰਨਵਾਦੀ ਹਾਂ। ਇਹ ਕੁਝ ਪੁਆਇੰਟ ਸੀ ਜਿਨ੍ਹਾਂ ਤੇ ਅਸੀਂ ਤੁਹਾਨੂੰ ਤਕਲੀਫ ਦਿੱਤੀ, ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆ ਕਰਦੇ
ਕੋਈ ਤੁਹਾਡੇ ਵੱਲੋਂ ਕੁਝ ਕਹਿਣਾ ਚਾਹੁੰਦੇ ਹੋ ਜੇ ਤੁਸੀਂ?
ਆ ਮੈਂਬਰਸ਼ਿਪ ਵਾਲੀ ਉਹਨਾਂ ਦੀ ਕਰ ਦਈਏ।
ਭੁੱਲਰ ਸਾਹਿਬ, ਤੁਸੀਂ ਮੈਂਬਰਸ਼ਿਪ ਦੀ ਗੱਲ ਕੀਤੀ ਹੈ। ਦੂਜੇ ਪਾਸੇ ਵਡਾਲਾ ਸਾਹਿਬ ਔਰ ਮਨਪ੍ਰੀਤ ਅਯਾਲੀ ਹੋਰੀ ਕਹਿ ਰਹੇ ਨੇ ਕਿ ਕੱਲ ਤੋਂ ਉਹ ਸ਼ੁਰੂ ਕਰ ਰਹੇ ਨੇ ਮੈਂਬਰਸ਼ਿਪ ਡਰਾਈਵ। ਸ਼੍ਰੀ ਅਕਾਲ ਤਖਤ ਸਾਹਿਬ ਅਰਦਾਸ ਕਰਕੇ ਸਵੇਰੇ ਤੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨਗੇ।
ਦੇਖੋ, ਮੈਂ ਤਾਂ ਇੱਕ ਗੱਲ ਕਰਦਾ ਕਿ ਮੈਂ ਤਾਂ ਇੱਕ ਚੀਜ਼ ਸਿੱਖਿਆ ਜ਼ਿੰਦਗੀ 'ਚ ਕਿ ਆਪਦਾ ਕੰਮ ਕਰੋ, ਕਿਸੇ ਨੂੰ ਮਾੜਾ ਨਾ ਕਹੋ, ਆਪ ਦੀ ਲਾਈਨ ਨੂੰ ਵੱਡੀ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਗੁਰੂ ਆਪੇ ਫੈਸਲਾ ਕਰਦਾ ਠੀਕ ਕੌਣ ਹੈ, ਗਲਤ ਕੌਣ ਹੈ। ਜੇ ਉਹਦੀ ਵਿਆਖਿਆ ਸੁਣਨੀ ਹੋ, ਚੀਮਾ ਸਾਹਿਬ ਮੇਰੇ ਕੋਲ ਬੈਠੇ ਆ, ਤੁਹਾਨੂੰ ਸਹੀ ਵਿਆਖਿਆ ਦੇ ਦਿੰਦੇ ਆ। ਮੈਂ ਇੰਨੀ ਦੂਰ ਤੱਕ ਜਾਣਾ ਨਹੀਂ।
ਨਹੀਂ, ਮੈਂ ਮੈਂ ਥੋੜੀ ਜਿਹੀ ਗੱਲ ਕਰ ਦੇਣਾ।
ਕਰ ਲੈਣ, ਕਰ ਲੈਣ, ਕਰ ਲੈਣ। ਫਿਰ ਤੁਸੀਂ ਬੋਲ, ਕਰ ਲੈਣ।
ਭੂੰਦੜ ਸਾਹਿਬ ਨੇ ਸਿਫਤ ਸਲਾਹ ਕਰ ਦਿੱਤੀ ਹੈ, ਥੋੜੀ ਖਬਰ ਵੀ ਤੁਹਾਡੀ ਬਣਾ ਦੇਣਾ ਵੀ ਜਿਹੜੀ ਹੈਗੀ ਹੈ। ਦੇਖੋ, ਗੱਲ ਇਹ ਹੈ ਕਿ ਕੱਲ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਲੋਕਾਂ ਵੱਲੋਂ ਕੀਤਾ ਜਾ ਰਿਹਾ, ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਸੀ। ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਸੀ ਤੇ ਹੁਣ ਹੌਲੀ ਹੌਲੀ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਗਈ। ਤੇ ਕੱਲ ਨੂੰ ਜਿਹੜਾ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹਕੁੰਨ ਕੰਮ ਹੈ, ਇਹ ਕਿਰਪਾ ਕਰਕੇ ਉਸ ਪਵਿੱਤਰ ਧਰਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ। ਔਰ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਸਾਡੀ ਸਰਵਉੱਚ ਸੰਸਥਾ, ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਆਹ ਦੇਖੋ, ਜਿਹੜੀ ਭਰਤੀ ਕੱਲ ਉੱਥੇ ਹੋ ਰਹੀ ਹੈ, ਇਹ ਉਹਦਾ ਫਾਰਮ ਹੈ। ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਦੇ ਨਾਲ ਦੇਖਿਆ ਹੋਣਾ। ਕੱਲ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ੍ਹ ਲਓ, ਉੱਥੇ ਐਲਾਨ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ। ਆਹ ਜਿੰਨੀਆਂ ਇਹਨਾਂ ਦੀਆਂ ਕਲਿੱਪਿੰਗ ਹੈ ਕੱਲ ਜਿਹੜੀਆਂ ਇਹਨਾਂ ਨੇ ਦਿੱਤੀਆਂ, ਤੇ ਆਹ ਫਾਰਮ ਦੇ ਉੱਤੇ ਮੈਨੂੰ ਕਿਤੇ ਸ਼੍ਰੋਮਣੀ ਅਕਾਲੀ ਦਲ ਲਫ਼ਜ਼ ਪੂਰਾ ਲੱਭ ਕੇ ਦਿਖਾ ਦਿਓ ਸਾਰੇ ਫਾਰਮ ਦੇ ਉੱਤੇ। ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ, ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲਸਾਜ਼ੀ ਕਰਨੀ ਹੋਵੇ ਤੇ ਇੱਕ ਅੱਧੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਈ ਰੱਖ ਲੈਂਦੇ ਆ ਵੀ ਭੁਲੇਖਾ ਪੈ ਜੇ ਗਾਹਕ ਨੂੰ ਵੀ ਇਹੀ ਖਰੇ ਅਸਲੀ ਦੁਕਾਨ ਆ। ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ ਅਕਾਲੀ ਦਲ। ਇਹ ਕਦੋਂ ਪਾਰਟੀ ਅਕਾਲੀ ਦਲ ਦੇ ਨਾਂ ਦੀ ਬਣੀ, ਕਿੱਥੇ ਬਣੀ, ਕਦੋਂ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਕੋਲੇ, ਕਦੋਂ ਇਹਦਾ ਵਿਧਾਨ ਕਿਹੜੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ, ਇਹ ਮੈਂ ਤੁਹਾਨੂੰ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ।
ਆ ਸਾਰੇ ਫਾਰਮ ਦੇ ਉੱਤੇ ਕਿਤੇ ਕੋਈ ਐਡਰੈਸ ਨਹੀਂ ਹੈਗਾ ਦਫ਼ਤਰ ਦਾ, ਕਿਤੇ ਕੋਈ ਟੈਲੀਫੋਨ ਨੰਬਰ ਨਹੀਂ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਤਾਂ ਕਹਿੰਦੇ ਕਿ ਆਧਾਰ ਕਾਰਡ ਦਾ ਨੰਬਰ ਵੀ ਦਿਓ, ਵੋਟਰ ਕਾਰਡ ਦਾ ਨੰਬਰ ਵੀ ਦਿਓ, ਟੈਲੀਫੋਨ ਦਾ ਵੀ ਨੰਬਰ ਦਿਓ, ਤੇ ਆਪਣਾ ਤੁਹਾਡਾ ਥਹੁ ਟਿਕਾਣਾ ਹੀ ਨਹੀਂ ਵੀ ਜਿਹੜਾ ਤੁਸੀਂ ਪੈਸਾ ਇਕੱਠਾ ਕਰਨਾ ਹੈ, ਉਹਦਾ ਤੁਸੀਂ ਕਿਹੜੇ ਅਕਾਊਂਟ 'ਚ ਜਮ੍ਹਾਂ ਕਰਾਉਣਾ। ਆ ਐਨ.ਕੇ. ਸ਼ਰਮਾ ਜੀ ਸਾਡੇ ਕੋਰ ਕਮੇਟੀ ਦੇ ਮੈਂਬਰ ਵੀ ਆ, ਸਾਡੀ ਪਾਰਟੀ ਦੇ ਖਜ਼ਾਨਚੀ ਵੀ ਆ। ਇਹ ਰਾਤ ਦੀ ਮੇਰੇ ਨਾਲ ਚਿੰਤਾ ਕਰੀ ਜਾਂਦੇ ਆ ਕਿ ਸਾਡੇ ਨਾਂ ਤੇ ਕੋਈ ਜਾਅਲੀ ਅਕਾਊਂਟ ਤਾਂ ਨਹੀਂ ਖੁੱਲ੍ਹ ਗਿਆ ਕਿਤੇ, ਕੱਲ੍ਹ ਨੂੰ ਮੈਨੂੰ ਜਵਾਬ ਦੇਣਾ ਪੈ ਜਾਵੇ ਵੀ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਆ ਜਾਵੇ ਵੀ ਇਹ ਕਿਹਨੇ ਰੈਜ਼ੋਲੂਸ਼ਨ ਪਾਸ ਕਰਕੇ ਦਿੱਤਾ ਹੈ ਕਿ ਜਿਹੜਾ ਤੁਸੀਂ ਲੋਕਾਂ ਕੋਲੋਂ ਪੈਸਾ ਇਕੱਠਾ ਕਰਨਾ ਹੈ, ਉਹ ਜਮ੍ਹਾਂ ਕਿਹੜੇ ਖਾਤੇ 'ਚ ਹੋਣਾ। ਆ ਸਾਡੀ ਭਰਤੀ ਹੈ, ਇੱਕ ਇੱਕ ਪੈਸਾ ਤੁਹਾਨੂੰ ਜਦੋਂ ਕਹੋ ਸ਼ਰਮਾ ਜੀ ਪ੍ਰੈਸ ਕਾਨਫਰੰਸ ਕਰਕੇ ਕਿ ਕਿਹੜੀ ਡੇਟ ਨੂੰ ਕਿਹੜੇ ਬੈਂਕ ਦੇ ਵਿੱਚ ਕਿੰਨੇ ਪੈਸੇ ਜਮ੍ਹਾਂ ਹੋਏ, ਇੱਕ ਇੱਕ ਪੈਸਾ। ਪਹਿਲਾਂ ਸਾਡੇ ਦਫ਼ਤਰ ਵਾਲੇ ਪੈਸੇ ਜਮ੍ਹਾਂ ਕਰਾਉਂਦੇ ਆ, ਫਿਰ ਕਾਪੀ ਫੜਦੇ ਆ। ਕਿਉਂਕਿ ਇਹ ਜਨਤਾ ਦਾ ਪੈਸਾ, ਲੋਕਾਂ ਦਾ ਮਿਹਨਤ ਦਾ ਦਿੱਤਾ ਹੋਇਆ ਖੂਨ ਪਸੀਨੇ ਦਾ ਪੈਸਾ ਹੈ ਔਰ ਇਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਜਿਹੜਾ ਖਰਚਿਆ ਜਾਣਾ। ਹੁਣ ਮੈਨੂੰ ਨਹੀਂ ਸਮਝ ਲੱਗਦੀ ਵੀ ਇਹਨਾਂ ਨੇ ਖਾਤਾ ਕਿਹੜੇ ਨਾਂ ਦੇ ਉੱਤੇ ਖੋਲ੍ਹਿਆ ਹੋਇਆ। ਮੈਨੂੰ ਤਾਂ ਕੋਈ ਨਾ ਕੋਈ ਤਾਂ ਚਾਨਣ ਲੋਕਾਂ ਨੂੰ ਪਾਉਣਾ ਚਾਹੀਦਾ ਨਾ। ਅੱਜ ਕੱਲ੍ਹ ਟਰਾਂਸਪੇਰੈਂਸੀ ਦਾ ਯੁੱਗ ਹੈ। ਸੀਰੀਅਲ ਨੰਬਰ ਇਹਦੇ ਉੱਤੇ ਕਿਤੇ ਨਹੀਂ ਹੈਗਾ ਇਸ ਫਾਰਮ ਦੇ ਉੱਤੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਥੱਲੇ ਲਿਖ ਦਿੱਤਾ ਪੰਜ ਮੈਂਬਰੀ ਭਰਤੀ ਕਮੇਟੀ। ਇਹ ਕਿਹੜੀ ਹੈ ਜੀ? ਪੰਜ ਮੈਂਬਰੀ ਕਿਹਨੇ ਬਣਾਈ ਸੀ? ਜੇ ਤੁਸੀਂ ਅਕਾਲ ਤਖਤ ਸਾਹਿਬ ਵਾਲਾ ਵੀ ਭੁਲੇਖਾ ਪਾਉਣਾ ਹੈ ਤਾਂ ਉਹ ਵੀ ਸੱਤ ਮੈਂਬਰੀ ਸੀ। ਉਹ ਕਮੇਟੀ ਚੱਲ ਨਹੀਂ ਸਕੀ ਕਿਉਂਕਿ ਤੁਹਾਡੇ ਵਤੀਰੇ ਕਰਕੇ। ਦੋ ਜਿਹੜੇ ਸੀਨੀਅਰ ਮੋਸਟ ਚੰਗੇ, ਕੰਪੀਟੈਂਟ, ਸ਼ਰੀਫ ਤੇ ਸਭ ਤੋਂ ਤਜਰਬੇਕਾਰ ਮੈਂਬਰ ਸੀਗੇ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ, ਉਹ ਦੋਨੇ ਛੱਡ ਗਏ ਸੀ ਇਸੇ ਕਰਕੇ ਵੀ ਜੋ ਤੁਹਾਡਾ ਵਰਤਾਰਾ ਹੈ, ਤੁਹਾਡੀ ਸੋਚ ਜਿਹੜੀ ਹੈ ਕੋਈ ਪੋਜ਼ਿਟਿਵ ਨਹੀਂ ਹੈਗੀ। ਉਹਨਾਂ ਨੇ ਲਿਖ ਕੇ ਅਕਾਲ ਤਖਤ ਸਾਹਿਬ ਨੂੰ ਅਸਤੀਫਾ ਦੇ ਦਿੱਤਾ ਸੀ। ਹੁਣ ਮੈਂ ਇਹਨਾਂ ਨੂੰ ਪੁੱਛਣਾ, ਇੱਕ ਗੱਲ ਮੈਨੂੰ ਜ਼ਰੂਰ ਪੁੱਛ ਦਿਓ, ਬਾਕੀ ਤਾਂ ਦੱਸਦੇ ਕੱਖ ਨਹੀਂ। ਭਈ ਸਾਨੂੰ ਤਾਂ ਕਹਿੰਦੇ ਸੀ ਵੀ ਅਕਾਲ ਤਖਤ ਤੋਂ ਭੱਜ ਗਏ। ਜਦੋਂ ਅਸੀਂ ਭੂੰਦੜ ਸਾਹਿਬ, ਸਰਨਾ ਸਾਹਿਬ, ਗਾਬੜੀਆ ਸਾਹਿਬ, ਸਾਰੇ ਅਸੀਂ, ਸੇਖੋਂ ਸਾਹਿਬ, ਲੰਗਾਹ ਸਾਹਿਬ, ਅਸੀਂ ਇਕੱਠੇ ਹੋ ਕੇ ਜਦੋਂ ਜਾਂਦੇ ਸੀ ਉੱਥੇ ਬੇਨਤੀ ਕਰਨ ਵਾਸਤੇ ਸਿੰਘ ਸਾਹਿਬ ਨੂੰ, ਸਾਰੇ ਲੀਗਲ ਓਪੀਨੀਅਨ ਨਾਲ ਲੈ ਕੇ ਜਾਂਦੇ ਸੀ, ਸਾਰੇ ਡਾਕੂਮੈਂਟ ਨਾਲ ਲੈ ਕੇ ਜਾਂਦੇ ਸੀ, ਸਾਰੀ ਉੱਥੇ ਲਿਖਤੀ ਜੋਦੜੀ ਕਰਦੇ ਸੀ ਭਈ ਅਸੀਂ ਹਰ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਵਾਨ ਕਰ ਲਿਆ। ਪਰ ਸਿੰਘ ਸਾਹਿਬ, ਬੇਨਤੀ ਹੈ ਕਿ ਕਾਨੂੰਨ ਦੇਸ਼ ਦਾ, ਸੰਵਿਧਾਨ ਦੇਸ਼ ਦਾ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਇਹ ਜਿਹੜੀਆਂ ਨੇ, ਇਹ ਸਾਨੂੰ ਮਨ੍ਹਾ ਕਰਦੀਆਂ ਇਸ ਗੱਲ ਤੋਂ ਕਿ ਜੇ ਥੋੜ੍ਹਾ ਜਿਹਾ ਵੀ ਤੁਸੀਂ ਇਹਦਾ ਰੈਫਰੈਂਸ ਸਾਡੀ ਉਹਦੀ ਭਰਤੀ ਦੇ ਵਿੱਚ ਆਇਆ ਤੇ ਸਾਡੇ ਵਿਰੋਧੀ ਦੁਸ਼ਮਣ ਬਹੁਤ ਵੱਡੇ ਨੇ, ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਜਾਏਗੀ। ਅਸੀਂ ਸਾਰਾ ਕੁਝ ਲਿਖਤੀ ਤੌਰ ਤੇ ਦਿੱਤਾ ਸੀ, ਬੇਨਤੀ ਕੀਤੀ ਸੀ। ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਕਿਹਾ ਸੀ ਕਿ ਹਾਂ, ਵਰਕਿੰਗ ਕਮੇਟੀ ਇਹ ਕੰਮ ਕਰ ਲਵੇ, ਔਰ ਅਗਲੇ ਦਿਨ ਸਿੰਘ ਸਾਹਿਬ ਨੇ ਫਿਰ ਉਹਦਾ ਧੰਨਵਾਦ ਵੀ ਕੀਤਾ ਸੀ। ਅਸੀਂ ਕਮੇਟੀ ਵਾਲਿਆਂ ਨੂੰ ਆਪਣੀ ਜਿਹੜੀਆਂ ਡਿਊਟੀਆਂ ਲਈਆਂ ਸੀ, ਉਹਦੇ 'ਚ ਪਾ ਵੀ ਲਿਆ ਸੀ। ਉਹਦਾ ਵੀ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਹੈ, ਉਹਨਾਂ ਨੇ ਜਿਹੜਾ ਕਿਹਾ ਸੀ ਕਿ ਚੰਗਾ ਹੋ ਗਿਆ। ਇਸ ਕਰਕੇ ਇਹਨਾਂ ਨੂੰ ਹੁਣ ਬੇਨਤੀ ਹੈ, ਸਾਨੂੰ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਭੱਜ ਗਏ। ਵੀ ਤੁਸੀਂ ਤਾਂ ਜੰਮਣ ਤੋਂ ਪਹਿਲਾਂ ਹੀ ਭੱਜ ਗਏ ਭਾਈ। ਹਾਲੇ ਤਾਂ ਪਾਰਟੀ ਦੇ ਕਿੱਥੇ ਦੱਸੋ, ਸਾਰੀ ਪਰਚੀ ਤੇ ਹੁਣ ਤੁਸੀਂ ਅਕਾਲ ਤਖਤ ਸਾਹਿਬ ਦਾ ਨਾਂ ਕਿਉਂ ਨਹੀਂ ਲਿਖਿਆ? ਉੱਤੇ ਲਿਖਣਾ ਚਾਹੀਦਾ ਸੀ ਨਾ ਤੁਹਾਨੂੰ, ਫਿਰ ਤੁਸੀਂ ਫੋਟੋ ਵੀ ਲਾਉਂਦੇ ਅਕਾਲ ਤਖਤ ਸਾਹਿਬ ਦੀ, ਪਰ ਲਿਖਿਆ ਕਿਉਂ ਨਹੀਂ? ਕਿਉਂਕਿ ਪਤਾ ਆ ਕਿ ਹੁਣ ਦਿੱਲੀ ਵਾਲਿਆਂ ਨਾਲ ਰਲ ਕੇ ਤੇ ਅਸੀਂ ਨਵੀਂ ਪਾਰਟੀ ਜਿਹੜੀ ਬਣਾਉਣੀ ਹੈ, ਉੱਥੇ ਜਿੰਨੀਆਂ ਮਰਜ਼ੀ ਵੱਡੀਆਂ ਸਿਫਾਰਸ਼ਾਂ ਹੋਣ, ਜੇ ਵਿੱਚ ਧਾਰਮਿਕ ਡਾਇਰੈਕਸ਼ਨ ਦਾ ਜ਼ਿਕਰ ਆ ਗਿਆ ਤੇ ਫੇਰ ਪਾਰਟੀ ਰਜਿਸਟਰ ਨਹੀਂ ਹੋਣੀ। ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਤੋਂ ਕੌਣ ਭੱਜਿਆ? ਇਹਦਾ ਜਵਾਬ ਤੇ ਸਾਨੂੰ ਇਹਨਾਂ ਨੂੰ ਘੱਟੋ ਘੱਟ ਦੇਣਾ ਚਾਹੀਦਾ ਨਾ। ਭੂੰਦੜ ਸਾਹਿਬ ਤਾਂ ਹੁਣ ਵੀ ਬੇਨਤੀ ਤੁਹਾਡੇ ਸਾਹਮਣੇ ਕਰਕੇ ਹਟੇ ਆ। 50 ਵਾਰੀ ਪਹਿਲਾਂ ਕੀਤੀ ਅਸੀਂ ਪਾਰਟੀ ਵੱਲੋਂ ਬੇਨਤੀ ਕਿ ਜੇ ਤੁਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਤੇ ਆਓ, ਇੱਥੇ ਆ ਕੇ ਭਰਤੀ ਕਰੋ। ਇੱਥੇ ਆ ਕੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੀ ਤੇ ਇੱਥੇ ਭੂੰਦੜ ਸਾਹਿਬ ਨੇ ਕਿਹਾ ਕਿ ਤੁਸੀਂ ਦਫ਼ਤਰ ਆਓ, ਉੱਥੇ ਕਿਉਂ ਬੈਠੇ ਹੋ? ਇੱਥੇ ਅਸੀਂ ਸਾਰਾ ਪਾਰਲੀਮੈਂਟਰੀ ਬੋਰਡ ਪੂਰਾ ਬੈਠੇ ਇੱਥੇ ਉਡੀਕਦੇ ਰਹੇ ਕਿ ਇੱਥੇ ਆਉਣਗੇ, ਨਹੀਂ ਆਏ। ਤੇ ਫਿਰ ਭੂੰਦੜ ਸਾਹਿਬ ਨੇ ਕਿਹਾ ਵੀ ਚੱਲ ਜੇ ਤੁਹਾਨੂੰ ਇੱਥੇ ਸੰਗ ਲੱਗਦੀ ਹੈ ਦਫ਼ਤਰ, ਤੁਸੀਂ ਮੇਰੇ ਘਰ ਆ ਜਾਓ। ਇਹ ਘਰ ਚੱਲ ਕੇ ਮਿਲਣ ਗਏ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਉੱਥੇ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ। ਹੁਣ ਕਿੰਨੀ ਵਾਰੀ ਪਾਰਟੀ ਬੇਨਤੀ ਕੀਤੀ, ਪਰ ਤੁਹਾਨੂੰ ਹੁਣ ਪਿੱਛੋਂ ਜਿਹੜੇ ਤੁਹਾਡੇ ਆਦੇਸ਼ ਦੇਣ ਵਾਲੇ ਆ ਦਿੱਲੀ ਵਾਲੇ, ਉਹਨਾਂ ਦਾ ਆਦੇਸ਼ ਸੀ ਵੀ ਨਹੀਂ, ਤੁਸੀਂ ਅਕਾਲੀ ਦਲ ਦਾ ਨੁਕਸਾਨ ਕਰਨਾ। ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਆਹ ਚੰਗੀ ਤਰ੍ਹਾਂ ਪੜ੍ਹਿਓ ਤੇ ਜਿਹੜੇ ਮੈਂ ਸਵਾਲ ਇਹਨਾਂ ਨੂੰ ਕਰ ਰਿਹਾ, ਕਿਰਪਾ ਕਰਕੇ ਇਹ ਸਵਾਲ ਜਿਹੜੇ ਆ ਨਾ, ਇਹ ਉਹਨਾਂ ਨੂੰ ਜਿਹੜੇ ਆ, ਉਹਨਾਂ ਦੇ ਜਵਾਬ ਜ਼ਰੂਰ ਸੰਗਤ ਨੂੰ ਦੇ ਦੇਣ। ਨਹੀਂ ਤਾਂ ਜੇ ਬੇਈਮਾਨੀ ਕਰਨੀ ਤੇ ਦਰਬਾਰ ਸਾਹਿਬ ਤੋਂ ਹਟ ਕੇ ਕਰਨ, ਥੋੜ੍ਹਾ ਬਹੁਤਾ ਦੂਰ ਜਾ ਕੇ ਕਰ ਲੈਣ। ਉੱਥੇ ਕਾਰਪੋਰੇਸ਼ਨ ਕਿੱਡਾ ਵੱਡਾ ਸ਼ਹਿਰ ਹੈ, ਜ਼ਰੂਰੀ ਹੈ ਕਿ ਦਰਬਾਰ ਸਾਹਿਬ ਵਰਗੀ ਪਵਿੱਤਰ ਥਾਂ ਦੇ ਲਾਗੇ ਹੀ ਆ ਕੇ ਤੁਸੀਂ ਜਾਲਸਾਜ਼ੀ ਦਾ ਕੰਮ ਕਰਨਾ? ਉੱਥੇ ਕੋਈ ਇਹੋ ਜਿਹਾ ਕੰਮ ਕਰਨਾ ਚੰਗਾ ਲੱਗਦਾ? ਜਦੋਂ ਦੋ ਨੰਬਰ ਦਾ ਧੰਦਾ ਕਰਨਾ, ਥੋੜ੍ਹੀ ਜਿਹੀ ਦੂਰ ਜਾ ਕੇ ਕਰ ਲਓ ਘੱਟੋ ਘੱਟ। ਚਲੋ ਮੱਥਾ ਟੇਕਣਾ ਟੇਕੋ, ਪਰ ਇਹੋ ਜਿਹਾ ਕੰਮ ਤੁਸੀਂ ਉੱਥੇ ਬੈਠ ਕੇ ਕਰੋਗੇ ਤੇ ਦੱਸੋ ਇਹਦੇ ਨਾਲ ਕਿੱਦਾਂ ਜਿਹੜਾ ਤੁਹਾਡੇ ਕੰਮ 'ਚ ਬਰਕਤ ਪਏਗੀ? ਸੋ ਇੱਕ ਤਾਂ ਇਹਨਾਂ ਨੂੰ ਸੁਚੇਤ ਰਹਿਣ ਦੀ ਗੱਲ ਕਰਦਾ। ਦੂਜਾ, ਧਾਮੀ ਸਾਹਿਬ ਦਾ ਭੁੰਦੜ ਸਾਹਿਬ ਨੇ ਪਾਰਟੀ ਵੱਲੋਂ ਸਵਾਗਤ ਕਰ ਦਿੱਤਾ, ਉਹ ਬਹੁਤ ਸਵਾਗਤ ਹੈ, ਚੰਗੀ ਗੱਲ ਹੈ। ਪਹਿਲਾਂ ਵੀ ਪਾਰਟੀ ਦਾ ਡੈਲੀਗੇਸ਼ਨ ਘਰ ਜਾ ਕੇ ਅਸੀਂ ਸਾਰੇ ਬੇਨਤੀ ਕਰਕੇ ਆਏ ਸੀ ਔਰ ਆਸ ਕਰਦੇ ਹਾਂ ਕਿ ਉਹ ਆ ਕੇ ਆਪਣਾ ਕਾਰਜ ਸੰਭਾਲਣਗੇ। ਪਰ ਇੱਕ ਮੇਰੀ ਬੇਨਤੀ ਹੈ ਕਿ ਆਹ ਜਿਹੜੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨਾਂ ਨੂੰ ਤੇ ਐਸਜੀਪੀਸੀ ਮੈਂਬਰ ਸਾਹਿਬਾਨਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਇਹ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਖਾਨਾ ਜੰਗੀ ਵਾਲੇ ਪਾਸੇ ਨਾ ਧੱਕੋ।
ਭੁੰਦੜ ਸਾਹਿਬ, ਇਹ ਨਵੇਂ ਪ੍ਰਧਾਨ।
ਦੇਖੋ, ਬਹੁਤ ਹਾਲਾਤ ਅੱਗੇ ਖਰਾਬ ਹੈ, ਭੁੰਦੜ ਸਾਹਿਬ ਨੇ ਜ਼ਿਕਰ ਕੀਤਾ, ਪਰ ਆ ਜਿਸ ਤਰੀਕੇ ਤੁਸੀਂ ਜਿਹੜੇ ਚੁਣੇ ਹੋਏ ਮੈਂਬਰ ਹੈ ਪਾਰਲੀਮੈਂਟ ਦੇ ਸਿੱਖਾਂ ਦੀ, ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੋਵੇ, ਅਸੀਂ ਪਹਿਲਾਂ ਵੀ ਕਿਹਾ ਸੀ ਵੀ ਇਹ ਤਰੀਕਾ ਨਹੀਂ ਹੁੰਦਾ ਚੁਣੇ ਹੋਏ ਮੈਂਬਰਾਂ ਨੂੰ ਕਹੋ ਕਿ ਤੁਸੀਂ ਕੰਮ ਨਹੀਂ ਕਰਨਾ। ਉਹਦਾ ਤਰੀਕਾ ਹੈ ਕਿ ਸਮਾਂ ਹੋ ਗਿਆ, ਤੁਹਾਡੀ ਦਿੱਲੀ ਵਾਲਿਆਂ ਨਾਲ ਯਾਰੀ ਹੈ, ਜਾ ਕੇ ਇਲੈਕਸ਼ਨਾਂ ਕਰਾ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਅਸੀਂ ਲੜਨ ਨੂੰ ਤਿਆਰ ਹਾਂ। ਉਦੋਂ ਪਤਾ ਲੱਗ ਜਾਏਗਾ ਕਿ ਸੰਗਤ ਕਿਹਦੀ ਝੋਲੀ ਦੇ ਵਿੱਚ ਖੈਰ ਪਾਉਂਦੀ ਹੈ। ਪਰ ਆਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਕਿਰਪਾ ਕਰਕੇ ਇਹ ਕੰਮ ਜਿਹੜਾ ਇਹ ਨਾ ਕਰੋ।
ਲੇਕਿਨ ਡਾਕਟਰ ਸਾਹਿਬ, ਜਿਵੇਂ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤਿਆ ਜਾ ਰਿਹਾ ਹੈਗਾ, ਤੁਸੀਂ ਵੀ ਕਹਿ ਰਹੇ ਹੈਗੇ ਹੋ, ਜਿਹੜੀ ਕੌਮ ਹੈਗੀ ਇਸ ਟਾਈਮ ਦੁਬਿਧਾ ਦੇ ਵਿੱਚ ਵੀ ਹੈਗੀ ਹੈ, ਕਿਉਂਕਿ ਕੱਲ ਉਹਨਾਂ ਨੇ ਇੱਕ ਵੱਡਾ ਇਕੱਠ ਵੀ ਬੁਲਾਇਆ ਹੋਇਆ। ਕੀ ਲੱਗ ਰਿਹਾ ਨਹੀਂ ਹੈਗਾ ਕਿ ਅਕਾਲ ਤਖਤ ਸਾਹਿਬ ਨੂੰ ਇੰਟਰਫੇਅਰ ਕਰਨਾ ਚਾਹੀਦਾ ਇਸ ਮਸਲੇ 'ਚ?
ਦੇਖੋ, ਜਿਹੜੀ ਅਸੀਂ ਤਾਂ ਸਗੋਂ ਬੇਨਤੀ ਜਿਹੜੀ ਅਕਾਲ ਤਖਤ ਸਾਹਿਬ ਤੇ ਕੀਤੀ ਸੀ ਨਾ ਵੀ ਇਹ ਪਾਰਟੀ ਦਾ ਆਪਣਾ ਵਰਕਿੰਗ ਕਮੇਟੀ ਦਾ ਇਸ਼ੂ ਹੈ ਕਿ ਪਾਰਟੀ ਦੇ ਸੰਵਿਧਾਨ ਦੇ ਵਿੱਚ ਜਦੋਂ ਕੋਈ ਅੱਜ ਕਿਸੇ ਵੀ ਧਰਮ ਦੀ ਗੱਲ ਹੈ, ਚਾਹੇ ਇਕੱਲਾ ਸਿੱਖ ਧਰਮ ਨਹੀਂ, ਚਾਹੇ ਹਿੰਦੂ ਧਰਮ ਹੈ, ਚਾਹੇ ਮੁਸਲਮਾਨ ਹੈ, ਚਾਹੇ ਕ੍ਰਿਸਚੀਅਨ ਧਰਮ ਹੈ, ਕੋਈ ਵੀ ਪਾਰਟੀ ਕਿਸੇ ਵੀ ਧਰਮ ਨਾਲ ਜੁੜ ਕੇ ਅਗਰ ਹੁਣ ਕੰਮ ਕਰਦੀ ਹੈ, ਤੁਹਾਨੂੰ ਵੀ ਪਤਾ ਬਤੌਰ ਜਰਨਲਿਸਟ, ਤੇ ਉਹ ਪਾਰਟੀ ਦੀ ਮਾਨਤਾ ਜਿਹੜੀ ਹੈ ਨਹੀਂ ਰਹਿੰਦੀ। ਬੜੇ ਸੀਰੀਅਸ ਹੁਣ ਕਾਨੂੰਨ ਬਣ ਚੁੱਕੇ ਆ, ਗਾਈਡਲਾਈਨਸ ਇਲੈਕਸ਼ਨ ਕਮਿਸ਼ਨ ਦੀ ਬਣ ਚੁੱਕੀਆਂ, ਸੁਪਰੀਮ ਕੋਰਟ ਦੀਆਂ ਜੱਜਮੈਂਟ ਆ ਚੁੱਕੀਆਂ। ਇਸ ਕਰਕੇ ਧਾਰਮਿਕ ਖੇਤਰ ਦੇ ਵਿੱਚ ਤੇ ਜੋ ਹੁਕਮ ਹੋਇਆ ਅਸੀਂ ਪ੍ਰਵਾਨ ਕੀਤਾ। ਤਾਂ ਹੀ ਤਾਂ ਅਸੀਂ ਉਦੋਂ ਬੇਨਤੀ ਕਰਕੇ ਆਏ ਸੀ ਵੀ ਇਹ ਜਿਹੜੇ ਆ ਇਹ ਸਾਡੇ ਵਿਰੋਧੀਆਂ ਨੂੰ ਫਾਇਦਾ ਇਹਦਾ ਪਹੁੰਚੇਗਾ। ਇਸ ਕਰਕੇ ਉਦੋਂ ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਹੀ ਵਰਕਿੰਗ ਕਮੇਟੀ ਨੂੰ ਕਿਹਾ ਸੀ ਕਿ ਹਾਂ ਠੀਕ ਹੈ। ਫਿਰ ਅਸੀਂ ਵਰਕਿੰਗ ਕਮੇਟੀ ਦੀ ਕਰਕੇ ਸਾਰਾ ਕੰਮ ਸ਼ੁਰੂ ਕੀਤਾ ਸੀ। ਪਰ ਇਹਨਾਂ ਨੇ ਰੌਲਾ ਪਾਈ ਰੱਖਿਆ ਵੀ ਅਕਾਲ ਤਖਤ ਤੋਂ ਭੱਜ ਗਏ, ਅਕਾਲ ਤਖਤ ਤੋਂ ਭੱਜ ਗਏ। ਤੇ ਹੁਣ ਕਿ ਕੌਣ ਭੱਜਿਆ?
ਲੇਕਿਨ ਲੱਗਦਾ ਨਹੀਂ ਕਿ ਸਪਸ਼ਟ ਦਿਸ਼ਾ ਨਿਰਦੇਸ਼ ਹੋਣੇ ਚਾਹੀਦੇ ਆ?
ਅਸੀਂ ਤੇ ਸੱਚ ਸਵੀਕਾਰ ਕਰਦੇ ਪਏ ਸੀ, ਅਸੀਂ ਤਾਂ ਸੱਚੀ ਗੱਲ ਵਾਸਤੇ ਬੇਨਤੀ ਕਰਦੇ ਸੀ, ਅਸੀਂ ਭੱਜੇ ਤਾਂ ਨਹੀਂ। ਅਸੀਂ ਤਾਂ ਪ੍ਰੈਕਟੀਕਲ ਡਿਫਿਕਲਟੀ ਦੱਸਦੇ ਪਏ ਸੀ ਤੇ ਸਾਨੂੰ ਕਹਿੰਦੇ ਸੀ ਭੱਜ ਗਏ, ਤੇ ਹੁਣ ਭੱਜਿਆ ਕੌਣ ਆ?
ਲੇਕਿਨ ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਸਪਸ਼ਟ ਦਿਸ਼ਾ ਨਿਰਦੇਸ਼ ਹੋਣੇ ਚਾਹੀਦੇ ਨੇ ਇਸ ਮਸਲੇ ਦੇ ਵਿੱਚ?
ਨਹੀਂ, ਚਲੋ ਗੱਲ ਇਹ ਹੈ ਨਾ ਵੀ ਜਿਹੜੀ ਆ ਉਹ ਧਾਰਮਿਕ ਸੰਸਥਾ
ਸਾਨੂੰ
ਵੀ ਵਿੱਚ ਨਾ ਉਹਨਾਂ ਦਾ ਯੂਜ਼ ਕੀਤਾ ਜਾਵੇ ਜਿਹੜਾ ਨਾਮ ਹੈ।
ਹੁੰਦੀ ਹੈ, ਜੋ ਉਹਨਾਂ ਨੇ ਕਿਸੇ ਵੇਲੇ ਕੋਈ ਆਰਡਰ ਹੋ ਗਿਆ, ਸਾਡੀ ਡਿਊਟੀ ਬਣਦੀ ਹੁੰਦੀ ਉਹਨਾਂ ਦੇ ਜਾ ਕੇ ਅੱਗੇ ਜੋ ਸਾਡੇ ਕੋਲੇ ਕਾਨੂੰਨੀ ਪੋਜੀਸ਼ਨ ਹੈ ਉਹ ਅਸੀਂ ਬੇਨਤੀ ਕੀਤੀ ਹੈ ਉਹਨਾਂ ਕੋਲ ਜਾ ਕੇ ਦੁਬਾਰਾ। ਹੋ ਜਾਂਦਾ ਕਿਤੇ ਉਸ ਵੇਲੇ ਕਈ ਗੱਲ ਕਿਸੇ ਪਾਸੇ ਹਰ ਚੀਜ਼ ਦਾ ਪਤਾ ਨਹੀਂ ਹੁੰਦਾ। ਉਹਨਾਂ ਨੇ ਲਿਖਿਆ ਸੀ, ਅਸੀਂ ਜਾ ਕੇ ਆਪਣੀ ਲੀਗਲ ਪੋਜੀਸ਼ਨ ਦੱਸੀ ਤੇ ਉਹਨਾਂ ਨੇ ਕਿਹਾ ਕਿ ਹਾਂ ਠੀਕ ਹੈ, ਮੈਂ ਵਿਧੀ ਵਿਧਾਨ ਵਿੱਚ ਲਿਖਿਆ ਹੋਇਆ ਤੇ ਵਿਧੀ ਵਿਧਾਨ ਦੇ ਮੁਤਾਬਕ ਤੁਸੀਂ ਕਰ ਲਓ, ਅਸੀਂ ਕਰ ਰਹੇ।
ਭੁੰਦੜ ਸਾਹਿਬ, ਦੋ ਸਵਾਲ ਹੈ। ਇੱਕ ਤਾਂ ਪਿਛਲੇ ਦਿਨਾਂ ਵਿੱਚ ਜਥੇਦਾਰ ਸਾਹਿਬ ਜਦੋਂ ਹਟਾਏ ਗਏ ਸੀ ਔਰ ਉਸ ਤੋਂ ਬਾਅਦ ਢਿੱਲੋਂ ਸਾਹਿਬ ਨੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਸੀ ਉਸ ਵੇਲੇ ਮਜੀਠੀਆ ਸਾਹਿਬ ਦੀ। ਢਿੱਲੋਂ ਸਾਹਿਬ ਦੀ ਨਾਰਾਜ਼ਗੀ ਦੂਰ ਹੋ ਗਈ? ਔਰ ਦੂਸਰਾ, ਨਵੇਂ ਪ੍ਰਧਾਨ ਕਦੋਂ ਤੱਕ ਲਗਾਏ ਜਾ ਸਕਦੇ ਨੇ? ਕੀ ਸੁਖਬੀਰ ਬਾਦਲ ਪ੍ਰਧਾਨਗੀ ਦੀ ਰੇਸ ਵਿੱਚ ਹੋਣਗੇ ਨਵੇਂ ਪ੍ਰਧਾਨਗੀ?
ਦੇਖੋ, ਪਹਿਲਾ ਪੁਆਇੰਟ ਤਾਂ ਹੈ ਕਿ ਕੋਈ ਵੀ ਸਾਡਾ ਭਰਾ ਹੈ ਜਿਹੜਾ, ਮੈਂ ਨਾਰਾਜ਼ ਨਹੀਂ ਸਮਝਦਾ। ਕਈ ਵਾਰੀ ਕੋਈ ਬੰਦਾ ਅਚਾਨਕ ਖਿਆਲ ਪ੍ਰਗਟ ਕਰ ਦਿੰਦਾ ਹੈ, ਅਸੀਂ ਉਸ ਨੂੰ ਉਹਦੇ ਉਲਟ ਲੈ ਲੈਂਦੇ ਹਾਂ। ਮੈਂ ਕਈ ਵਾਰੀ ਗੱਲ ਕਰਦਾ, ਮੇਰੇ ਤੇ ਇਹਨਾਂ ਦੇ ਖਿਆਲ ਨਹੀਂ ਮਿਲਦੇ, ਮੇਰੇ ਇਹਨਾਂ ਨਾਲ ਨਹੀਂ ਮਿਲਦੇ, ਤਾਂ ਕੋਈ ਪਾਰਟੀ ਨਾਲ ਨਾਰਾਜ਼ਗੀ ਨਹੀਂ ਹੁੰਦੀ। ਨਾ ਕੋਈ ਸਾਡੇ ਨਾਲ ਮਜੀਠੀਆ ਸਾਹਿਬ ਨਾਰਾਜ਼ ਹੈ, ਇਹ ਬੈਠੇ ਹੈ ਸੰਜੀਤ ਸਾਹਿਬ, ਦੂਸਰੇ ਭਰਾ ਵੀ ਹੈ, ਸਾਰੇ ਸਾਡੇ ਭਰਾ ਹੈ। ਮੈਂ ਤਾਂ ਈਵਨ ਰਿਕਾਰਡ ਕੱਢ ਲਓ, ਮੈਂ ਤਾਂ ਜਿਹੜੇ ਭਰਾ ਸਾਡੇ ਨਾਲ ਗੁੱਸੇ ਹੋ ਕੇ ਕਹਿੰਦੇ ਨੇ ਵੀ ਅਸੀਂ ਠੀਕ ਕਰਨਾ, ਮੈਂ ਤਾਂ ਉਹਨਾਂ ਨਾਲ ਵੀ ਨਾਰਾਜ਼ ਨਹੀਂ ਹੋਇਆ। ਮੈਂ ਰਿਕਾਰਡ ਕੱਢ ਲਓ ਪਾਰਟੀ ਦਾ, ਪਾਰਟੀ ਚੋਂ ਨਹੀਂ ਕੱਢੇ। ਮੈਂ ਡਿਸਪਲਿਨ ਕਮੇਟੀ ਦਾ ਵੀ ਚੇਅਰਮੈਨ ਸੀ ਤੇ ਮੈਂ ਵਰਕਿੰਗ ਪ੍ਰਧਾਨ ਵੀ ਬਣ ਗਿਆ ਸੀ। ਤੇ ਮੈਂ ਕਿਹਾ ਸੀ ਨਹੀਂ, ਆਪਣੇ ਭਰਾ ਨੂੰ ਕੋਈ ਨਹੀਂ ਕਹਿ ਲਿਆ ਇਹਨਾਂ ਨੇ, ਇਹਨਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ ਨੇ, ਇਹਨਾਂ ਨੇ ਕਿਹੜਾ ਕਿਹਾ ਵੀ ਅਸੀਂ ਪਾਰਟੀ ਛੱਡ ਕੇ ਦੂਜੇ ਪਾਸੇ ਵਗ ਗਏ ਹਾਂ, ਆਪਾਂ ਨਹੀਂ ਕਰਨਾ। ਇਸ ਕਰਕੇ ਮੈਂ ਅੱਜ ਵੀ ਕਹਿਣਾ ਕਿ ਕੋਈ ਐਸੀਆਂ ਗੱਲਾਂ ਨਹੀਂ ਕਿ ਸਾਡੇ ਨਾਲ ਕੋਈ ਨਾਰਾਜ਼ ਹੈ।
ਹਾਂਜੀ ਹਾਂਜੀ
ਤੁਸੀਂ ਦੇਖਿਓ ਸਹੀ, ਥੋੜ੍ਹੇ ਦਿਨਾਂ ਸਾਰੇ ਭਰਾ ਅਸੀਂ ਇਕੱਠੇ ਗਲ ਪਕੜੀਆਂ ਪਾ ਕੇ ਇਕੱਠੇ ਤੁਰਾਂਗੇ, ਪੰਜਾਬ ਦੇ ਭਲੇ ਵਾਸਤੇ ਇਕੱਠੇ ਹੋ ਕੇ ਕੰਮ ਕਰਾਂਗੇ।
ਹੈਲੋ,
ਦੂਜਾ ਪ੍ਰਧਾਨਗੀ ਵਾਲਾ ਸੀਗਾ ਕਿ ਪ੍ਰਧਾਨ ਬਦਲਦਾ ਤੇ ਕਿੰਨੇ ਟਾਈਮ 'ਚ?
ਪ੍ਰਧਾਨਗੀ ਜਿਹੜੀ ਹੈ ਉਸ 'ਚ ਇਹ ਨਹੀਂ ਹੁੰਦਾ ਕਿ ਫਲਾਣਾ ਬਣੇਗਾ, ਉਹ ਇੱਕ ਸਿਸਟਮ ਹੈ ਸਾਡਾ ਡੈਲੀਗੇਟ। ਸੁਣੋ, ਉਹਦਾ ਅੱਜ ਅਸੀਂ ਕੋਈ ਨਹੀਂ, ਅਜੇ ਤੱਕ ਕਿਰਾ ਅਸੀਂ ਭਰਤੀ ਲੈ ਰਹੇ ਹਾਂ। ਦੂਜੀ ਇੱਕ ਮੈਂ ਤੁਸੀਂ ਦੇਖਿਆ ਨਹੀਂ ਹੋਣਾ, ਤੁਸੀਂ ਨੋਟਸ ਨਹੀਂ ਲਿਆ ਮੇਰੀ ਗੱਲ ਦਾ। ਮੈਂ ਜਿੱਥੇ ਅਪੀਲ ਕੀਤੀ ਹੈ ਸਿੰਘ ਸਾਹਿਬ ਦੀ, ਇਹ ਕਰਕੇ ਸਵਾਗਤ ਕਰਕੇ ਅਪੀਲ ਕੀਤੀ, ਉਹ ਅਪੀਲ ਮੈਂ ਇਹ ਨਹੀਂ ਕੀਤੀ ਜਾਅਲੀ ਕੀਤੀ ਹੈ। ਮੈਂ ਨਾਲ ਕਹਿੰਦਾ ਕਿ ਕਾਪੀਆਂ ਲੈ ਜਾਓ, ਕਾਪੀਆਂ ਲੈ ਕੇ ਭਰਤੀ ਕਰੋ, ਤੇ ਜੇ ਤੁਸੀਂ ਭਰਤੀ ਕਰੋਗੇ ਅਸੀਂ ਤੁਹਾਨੂੰ ਦਿਨ ਵੀ ਦੇ ਦਿਆਂਗੇ ਉਸ ਭਰਤੀ ਨੂੰ, ਤੇ ਫਿਰ ਸਾਰੇ ਡੈਲੀਗੇਟ ਬਣਨਗੇ। ਕੋਈ ਵੀ ਕੈਂਡੀਡੇਟ ਖੜਾ ਹੋ ਸਕਦਾ, ਭਾਵੇਂ 20 ਕੈਂਡੀਡੇਟ ਖੜੇ ਹੋ ਜਾਣ, ਜਿਹਨੂੰ ਸੰਗਤ ਮੰਨ ਲੂਗੀ ਉਹ ਪ੍ਰਧਾਨ ਬਣ ਜੂ।
ਭੁੱਲਰ ਸਾਹਿਬ, ਥੋੜਾ ਜਿਹਾ ਅਲੱਗ ਸਵਾਲ ਹੈ। ਪੰਜਾਬ ਪੁਲਿਸ ਜਿਹੜੀ ਹੁਣ ਕਾਰਵਾਈ ਕਰਨ ਜਾ ਰਹੀ ਹੈ ਅੰਮ੍ਰਿਤਪਾਲ ਤੇ ਸਾਥੀਆਂ ਤੇ ਅਜਨਾਲਾ ਕਾਂਡ ਨੂੰ ਲੈ ਕੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਸ ਕਿਸੇ ਗੱਲ 'ਚ ਬਹੁਤਾ ਪੈਂਦਾ ਨਹੀਂ, ਕਿਉਂਕਿ ਕਈ ਗੱਲਾਂ 'ਚ ਕੁਝ ਗੁਪਤ ਆਨਸਰ ਹੁੰਦੇ ਨੇ, ਕੁਝ ਗੁਪਤ ਸਵਾਲ ਹੁੰਦੇ ਨੇ। ਮੈਂ ਤੇ ਕਿਸੇ ਗੱਲ 'ਚ ਮੈਂ ਤੇ ਇੱਕ ਗੱਲ ਕਹਿਣਾ ਕਿ ਸਰਕਾਰ ਨੂੰ ਕਿਤੇ ਵੀ ਜੋ ਹਿਊਮਨ ਰਾਈਟਸ ਹੈ ਉਸ ਨੂੰ ਵਾਇਲੇਟ ਨਹੀਂ ਕਰਨਾ ਚਾਹੀਦਾ, ਅਮਨ ਸ਼ਾਂਤੀ ਰੱਖਣ ਵਾਸਤੇ ਕੰਮ ਕਰਨਾ ਚਾਹੀਦਾ। ਮੈਂ ਦੋ ਗੱਲਾਂ ਜਾਣਦਾ।
Thank you, thank you.
ਠੀਕ ਹੈ ਜੀ।
ਬਹੁਤ ਮਿਹਰਬਾਨੀ ਜੀ, ਧੰਨਵਾਦ ਸਾਰਿਆਂ ਦਾ।